ਦਲਜੀਤ ਸਿੰਘ, ਇਸ ਵਕਤ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਅਮਰੀਕਾ ਦੇ ਲੋਕ ਵਿਰੋਧ ਵਿੱਚ ਉਤਰ ਕੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਟਰੰਪ ਦੇ ਅਫਸਰ, ਆਈਸ ਅਫਸਰ ਦੇ ਵੱਲੋਂ ਇੱਕ ਅਮਰੀਕਾ ਦੇ ਹੀ ਸਿਟੀਜ਼ਨ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ, ਉਸ ਮਾਮਲੇ 'ਚ ਜਾਂਚ ਕੀਤੀ ਜਾਵੇ ਕਿ ਜਿਸ ਵਿਅਕਤੀ ਨੂੰ ਮਾਰਿਆ ਗਿਆ ਸੀਗਾ ਉਹ ਨਿਰਦੋਸ਼ ਸੀ ਅਤੇ ਜਿਸ ਅਫਸਰ ਦੇ ਵੱਲੋਂ ਮਾਰਿਆ ਗਿਆ ਉਸ ਦੇ ਖਿਲਾਫ ਕਾਰਵਾਈ ਹੋਵੇ, ਜਿਸ ਨੂੰ ਲੈ ਕੇ ਇਸ ਵਕਤ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ। ਉੱਥੇ ਦੇ ਕਹਿ ਲਓ ਕਿ ਜੋ ਵੀ ਹੋਰ ਜੋ ਆਪੋਜੀਸ਼ਨ ਦੇ ਲੀਡਰਸ ਨੇ, ਉਹ ਵੀ ਇਸ ਪ੍ਰੋਟੈਸਟ ਵਿੱਚ ਜੁਆਇਨ ਕਰ ਰਹੇ ਨੇ। ਲੋਕਾਂ ਦਾ ਗੁੱਸਾ ਇਸ ਵਕਤ ਟਰੰਪ ਦੇ ਅਤੇ ਆਈਸ ਅਫਸਰਾਂ ਦੇ ਖਿਲਾਫ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਕਿਵੇਂ ਦੇਖਦੇ ਹੋ ਅਮਰੀਕਾ ਦੇ ਵਿੱਚ ਇਸ ਤਰੀਕੇ ਦਾ ਪ੍ਰੋਟੈਸਟ ਅਤੇ ਇਸ ਤਰੀਕੇ ਦੀ ਘਟਨਾ, ਜਿਸ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਲਈ ਲੋਕ ਉੱਥੇ ਮੰਗ ਕਰ ਰਹੇ ਨੇ ਜੀ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਦੇ ਡੋਨਲਡ ਟਰੰਪ ਅਮਰੀਕਾ ਦੇ ਦੂਸਰੀ ਵਾਰ ਰਾਸ਼ਟਰਪਤੀ ਬਣੇ ਨੇ, ਉਹਨਾਂ ਨੂੰ 1 ਸਾਲ ਹੋ ਗਿਆ, ਤੇ ਅਮਰੀਕਾ ਦੇ ਵਿੱਚ ਅਤੇ ਬਾਹਰ, ਯਾਨੀ ਕਿ ਬਾਹਰੀ ਪਾਲਿਸੀਆਂ ਤੇ ਜਿਹੜੀਆਂ ਅਮਰੀਕਾ ਦੇ ਵਿੱਚ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਦੇ ਵਿੱਚ ਕਾਫੀ ਬਦਲਾਅ ਜਿਹੜਾ ਹੈਗਾ ਉਹ ਲਿਆਂਦਾ ਗਿਆ। ਫੋਰਨ ਪਾਲਿਸੀਆਂ ਦੀ ਅਸੀਂ ਗੱਲ ਕਰਦੇ ਰਹਿੰਦੇ ਹਾਂ ਕਿ ਕਿਵੇਂ ਟੈਰਿਫਸ ਦੀ ਮਾਰ ਦੇ ਨਾਲ ਵੱਖ-ਵੱਖ ਦੇਸ਼ਾਂ ਨੂੰ ਜਿਹੜਾ ਹੈਗਾ ਉਹ ਚਿੱਤ ਕੀਤਾ ਜਾ ਰਿਹਾ, ਜਾਂ ਫਿਰ ਉਹਨਾਂ ਨੂੰ ਆਪਣੇ ਐਂਟੀ ਕੀਤਾ ਜਾ ਰਿਹਾ, ਜਾਂ ਫਿਰ ਆਪਣੇ ਵਪਾਰ ਦੇ ਵਿੱਚ ਵਾਧਾ ਕਰਨ ਦੇ ਲਈ, ਆਪਣੀਆਂ ਸ਼ਰਤਾਂ ਮਨਾਉਣ ਦੇ ਲਈ ਉਹਨਾਂ ਦੇ ਉੱਤੇ ਟੈਰਿਫ ਲਾਏ ਜਾ ਰਹੇ ਨੇ। ਸੋ ਹੁਣ ਇੱਕ ਹੋਰ ਜਿਹੜੀ ਗੱਲ ਸੀ, ਜਿਹੜੀ ਚੋਣ ਮੈਨੀਫੈਸਟੋ ਦੇ ਵਿੱਚ ਡੋਨਲਡ ਟਰੰਪ ਹੋਰਾਂ ਨੇ ਕਹੀ ਸੀ ਵੀ ਜੇ ਮੈਂ ਰਾਸ਼ਟਰਪਤੀ ਬਣਦਾ ਤੇ ਪੂਰੇ ਅਮਰੀਕਾ ਦੇ ਵਿੱਚੋਂ ਇਲੀਗਲ ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਉਹ ਸਾਰੇ ਇਮੀਗ੍ਰੈਂਟਸ ਜਿਹੜੇ ਆਏ ਹੋਏ ਨੇ ਇਲੀਗਲ ਤੌਰ ਦੇ ਉੱਤੇ, ਉਹ ਸਾਰਿਆਂ ਨੂੰ ਬਾਹਰ ਕੱਢਿਆ ਜਾਏਗਾ, ਕ੍ਰਾਈਮ ਘਟਾਇਆ ਜਾਏਗਾ, ਜਾਂ ਫਿਰ ਹੋਰ ਜਿਹੜੀ ਲੋਕ ਨੇ ਜਿਨ੍ਹਾਂ ਦੇ ਕੋਲ ਵੀਜ਼ੇ ਮੁੱਕ ਚੁੱਕੇ ਨੇ ਜਾਂ ਕਿਸੇ ਵੀ ਉਹ ਜਿਹੜਾ ਫਰਾਡ ਦੇ ਵਿੱਚ ਜਿਹੜੇ ਹੈਗੇ ਨੇ ਅਲੈਜਡ ਨੇ, ਸੋ ਉਹ ਸਾਰਿਆਂ ਨੂੰ ਹੀ ਅਮਰੀਕਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ। ਸੋ ਵੀਜ਼ਾ ਪ੍ਰਣਾਲੀਆਂ ਦੇ ਵਿੱਚ ਵੀ ਸਖਤਾਈ ਜਿਹੜੀ ਕੀਤੀ ਗਈ ਹੈ। ਹੁਣ ਇੱਕ ਜਿਹੜਾ ਫੈਡਰਲ ਗਵਰਨਮੈਂਟ ਦਾ ਇੱਕ ਜਿਹੜੀ ਆਪਣੇ ਏਜੰਸੀ ਹੈਗੀ ਆ ਆਈਸ, ਜਿਹਦੀ ਫੁੱਲ ਫਾਰਮ ਹੈਗੀ ਹੈ ਇਮੀਗ੍ਰੇਸ਼ਨ ਕ੍ਰਾਈਮ ਐਨਫੋਰਸਮੈਂਟ। ਸੋ ਆਈਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਡੋਨਲਡ ਟਰੰਪ ਹੋਰਾਂ ਨੇ, ਜਿਵੇਂ ਵਾਗਾਂ ਖੋਲ੍ਹ ਦਿੱਤੀਆਂ ਹੋਣ ਕਿ ਤੁਸੀਂ ਥਾਂ ਥਾਂ ਦੇ ਉੱਤੇ ਜਿਹੜੀ ਜਾ ਕੇ ਚੈਕਿੰਗ ਕਰਨੀ ਹੈ, ਛਾਪੇਮਾਰੀ ਕਰਨੀ ਹੈ, ਇਲੀਗਲ ਬੰਦੇ, ਇੱਕ ਟਾਰਗੇਟ ਦਿੱਤਾ ਗਿਆ ਕਿ ਦਿਨ ਦੇ ਤੁਸੀਂ 1000 2000 ਬੰਦੇ ਜਿਹੜੇ ਨੇ ਉਹ ਫੜਨੇ ਨੇ। ਸੋ ਇਸੇ ਦੌਰਾਨ ਅਮਰੀਕਾ ਦੀ ਸਟੇਟ ਹੈਗੀ ਹੈ ਮਿਨੀਸੋਟਾ, ਜਿੱਥੇ ਜ਼ਿਆਦਾ ਸੋਮਾਲੀਅਨ ਲੋਕ ਕਿਹਾ ਜਾਂਦਾ ਵੀ ਉਹ ਰਹਿੰਦੇ ਨੇ। ਸੋ ਇਸ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਦੇ ਨਾਲ ਆਈਸ ਕੰਮ ਕਰ ਰਹੀ ਹੈ। ਆਈਸ ਦਾ ਜੇ ਮੰਨੀਏ ਤੇ ਆਈਸ ਦਾ ਕਹਿਣਾ ਇਹ ਹੈ ਵੀ ਇਸ ਸਟੇਟ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਲੀਗਲ ਨੇ, ਕ੍ਰਾਈਮ ਬਹੁਤ ਵੱਧ ਹੈ, ਜਿਹੜੇ ਬਾਹਰੋਂ ਲੋਕ ਆਏ ਹੋਏ ਨੇ ਉਹ ਕ੍ਰਾਈਮ ਕਰਦੇ ਨੇ, ਇਸ ਕਰਕੇ ਅਸੀਂ ਇਸ ਸਟੇਟ ਦੀ ਜ਼ਿਆਦਾ ਸਖਤੀ ਦੇ ਨਾਲ ਜਿਹੜੀ ਹੈ ਜਾਂਚ ਕਰ ਰਹੇ ਹਾਂ। ਦੂਸਰੇ ਪਾਸੇ ਜਿਹੜੇ ਮਿਨੀਸੋਟਾ ਦੇ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਉਤਰੇ ਹੋਏ ਨੇ ਆਈਸ ਦੇ ਵਿਰੋਧ ਦੇ ਵਿੱਚ। ਉਹ ਕਹਿੰਦੇ ਨੇ ਵੀ ਆਈਸ ਵਾਪਸ ਜਾਵੇ ਸਾਡੀ ਸਟੇਟ ਦੇ ਵਿੱਚੋਂ। ਤੁਹਾਨੂੰ ਯਾਦ ਹੋਣਾ, ਅਸੀਂ ਅੱਜ ਤੋਂ 20 ਕੁ ਦਿਨ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਇੱਕ ਅਮਰੀਕਨ ਸਿਟੀਜ਼ਨ ਹੀ ਜਿਹੜੀ ਮਿਨੀਸੋਟਾ ਦੇ ਸ਼ਹਿਰ ਮਿਨੀਪੋਲਿਸ ਦੇ ਵਿੱਚ ਆਈਸ ਦੇ ਏਜੰਟਸ ਵੱਲੋਂ ਮਾਰ ਦਿੱਤੀ ਗਈ ਸੀ ਗੋਲੀਆਂ ਮਾਰ ਕੇ, ਤੇ ਉਹਨਾਂ ਦਾ ਕਹਿਣਾ ਸੀ ਕਿ ਇਹ ਸਾਡੇ ਉੱਤੇ ਗੱਡੀ ਚੜ੍ਹਨ ਲੱਗੀ ਸੀ, ਇਸ ਕਰਕੇ ਅਸੀਂ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਮਾਰ ਦਿੱਤਾ। ਪਰ ਉਹ ਵੀਡੀਓ ਵੀ ਜਿਹੜੀ ਜਨਤਕ ਹੋਈ, ਉਹਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਨਹੀਂ ਸੀ ਲੱਗਦਾ ਕਿ ਉਹ ਬੀਬੀ ਜਿਹੜੀ ਹੈ ਆਈਸ ਏਜੰਟ ਦੇ ਉੱਤੇ ਗੱਡੀ ਚਾੜ੍ਹਨ ਵਾਲੀ ਸੀਗੀ।
ਉਸ ਵੇਲੇ ਵੀ ਡੋਨਲਡ ਟਰੰਪ ਹੋਰਾਂ ਨੇ ਆਈਸ ਦੀ ਪਿੱਠ ਤੇ ਖੜ ਕੇ ਉਹਨਾਂ ਦਾ ਪੱਖ ਪੂਰਿਆ ਸੀ। ਉਹਨਾਂ ਨੇ ਕਿਹਾ ਸੀ ਕਿ ਸੈਲਫ ਡਿਫੈਂਸ ਦੇ ਵਿੱਚ ਸਾਡੇ ਏਜੰਟਾਂ ਨੇ ਗੋਲੀ ਚਲਾਈ ਹੈ। ਉਸ ਤੋਂ ਬਾਅਦ ਕੀ ਹੁੰਦਾ, ਵਿਰੋਧ ਸ਼ੁਰੂ ਹੋ ਜਾਂਦੇ ਨੇ, ਪ੍ਰੋਟੈਸਟਰਸ ਜਿਹੜੇ ਸੜਕਾਂ ਦੇ ਉੱਤੇ ਉਤਰ ਆਉਂਦੇ ਆ, ਆਈਸ ਗੋ ਬੈਕ ਦੇ ਨਾਅਰੇ ਲਾਏ ਜਾਂਦੇ ਆ, ਜਿਵੇਂ ਕਿਸੇ ਵੇਲੇ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਲੱਗਦੇ ਹੁੰਦੇ ਸੀ ਭਾਰਤ ਦੇ ਵਿੱਚ। ਸੋ ਉਸ ਤਰੀਕੇ ਦੀ ਗੱਲਬਾਤ ਜਿਹੜੀ ਹੈ ਉਹ ਮਿਨੀਸੋਟਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਮਿਨੀਪੋਲਿਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸੋ ਉਹ ਜਿਹੜੇ ਵਿਰੋਧ ਨੇ ਲਗਾਤਾਰ ਚੱਲਦੇ ਰਹੇ, ਚੱਲਦੇ ਰਹੇ। ਸੋ ਹੁਣ ਜਾ ਕੇ ਅੱਜ ਤੋਂ ਤਕਰੀਬਨ 4-5 ਦਿਨ ਪਹਿਲਾਂ ਦੀ ਖਬਰ ਹੈ ਕਿ ਇਹ ਵੀ ਦੋਸ਼ ਲੱਗੇ ਕਿ ਆਈਸ ਏਜੰਟਸ ਨੇ ਇੱਕ 6-7 ਸਾਲ ਦੇ ਬੱਚੇ ਨੂੰ ਅਰੈਸਟ ਕਰ ਲਿਆ। ਸੋ ਉਹ ਵੀ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈਆਂ, ਆਈਸ ਦਾ ਵਿਰੋਧ ਹੋਇਆ ਭਈ ਇਹ ਭਾਈ ਕੀ ਕਰੀ ਜਾਂਦੇ ਹੋ ਤੁਸੀਂ, ਹਿਊਮਨ ਰਾਈਟਸ ਕਿੱਥੇ ਗਏ, ਤੁਸੀਂ ਤਾਂ ਬੱਚੇ ਵੀ ਨਹੀਂ ਬਖਸ਼ ਰਹੇ। ਸੋ ਇਹ ਕੀ ਤੁਸੀਂ ਗਾਜ਼ਾ ਬਣਾ ਰੱਖਿਆ ਜਾਂ ਇਦਾਂ ਦੀ ਹੋਰ ਗੱਲਬਾਤ ਹੈਗੀ ਆ ਵੀ ਤੁਸੀਂ ਉਹ ਥਰਡ ਵਰਲਡ ਕੰਟਰੀਜ਼ ਵਾਂਗੂ ਜਿਹੜਾ ਮਾਹੌਲ ਇੱਥੇ ਬਣਾ ਦਿੱਤਾ ਆਈਸ ਨੇ। ਫਿਰ ਉਸ ਤੋਂ ਬਾਅਦ ਜਿਹੜੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਨੇ ਜੇਡੀ ਵੇਂਸ, ਉਹਨਾਂ ਨੇ ਆਪਣੀ ਸਟੇਟਮੈਂਟ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਉਹ ਜਿਹੜਾ ਬੱਚਾ ਸੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ, ਜਦ ਕਿ ਉਹਦਾ ਜਿਹੜਾ ਫਾਦਰ ਹੈ ਉਹ ਇਲੀਗਲ ਸੀਗਾ। ਇਲੀਗਲ ਏਲੀਅਨ ਕਿਹਾ ਜਾਂਦਾ, ਜਿਹੜੇ ਇਲੀਗਲ ਬੰਦੇ ਹੁੰਦੇ ਨਾ ਉਹਨਾਂ ਨੂੰ ਏਲੀਅਨ ਕਿਹਾ ਜਾਂਦਾ। ਉਹ ਕਹਿੰਦਾ ਵੀ ਇਲੀਗਲ ਏਲੀਅਨ ਸੀ ਉਹਦਾ ਫਾਦਰ, ਤੇ ਜਦੋਂ ਆਈਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਆਪਣੇ ਬੱਚੇ ਨੂੰ ਛੱਡ ਕੇ ਭੱਜ ਗਿਆ। ਤੇ ਉਹ ਕਹਿੰਦਾ ਅਸੀਂ ਠੰਡ ਦੇ ਵਿੱਚ ਉਹ ਬੱਚੇ ਨੂੰ ਛੱਡ ਨਹੀਂ ਸੀ ਸਕਦੇ, ਇਸ ਕਰਕੇ ਆਈਸ ਨੇ ਆਪਣੀ ਕਸਟਡੀ ਦੇ ਵਿੱਚ ਉਹਨੂੰ ਲਿਆ। ਤੇ ਉਹਨਾਂ ਨੇ ਇਹ ਵੀ ਨਾਲ ਕਿਹਾ ਵੀ ਅਸੀਂ ਉਹ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਇੱਥੇ ਬੋਰਨ ਹੋਏ ਨੇ ਤੇ ਆਪ ਉਹ ਇਲੀਗਲ ਨੇ, ਅਸੀਂ ਉਹਨਾਂ ਨੂੰ ਇਸ ਵਜ੍ਹਾ ਕਰਕੇ ਛੱਡ ਨਹੀਂ ਸਕਦੇ, ਅਸੀਂ ਬਖਸ਼ਣਾ ਨਹੀਂ ਹੈ ਵੀ ਤੁਹਾਡੇ ਬੱਚੇ ਇੱਥੇ ਪੈਦਾ ਹੋਏ ਨੇ ਤੇ ਤੁਹਾਨੂੰ ਇਹ ਇਮਿਊਨਿਟੀ ਦੇ ਦਿੱਤੀ ਜਾਵੇ ਕਿ ਤੁਸੀਂ ਆਜ਼ਾਦ ਘੁੰਮ ਸਕਦੇ ਹੋ। ਕਹਿੰਦੇ ਜਿਹੜਾ ਇਲੀਗਲ ਹੈ ਉਹ ਇਲੀਗਲ ਹੈ। ਖੈਰ, ਜੇਡੀ ਵੇਂਸ ਨੇ ਵੀ ਆਈਸ ਏਜੰਟਾਂ ਦਾ ਪੱਖ ਪੂਰਿਆ ਸੀ ਉਹ ਬੀਬੀ ਦੀ ਜਿਹੜੀ ਮੌਤ ਤੋਂ ਬਾਅਦ ਵੀ ਹੈ ਨਾ। ਸੋ ਹੁਣ ਜਿਹੜੀ ਅਗਲੀ ਘਟਨਾ ਜਿਹੜੀ ਹੈ, ਜਿਹੜੀ ਹੁਣ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੂਰੇ ਅਮਰੀਕਾ ਦੇ ਵਿੱਚ, ਆਪਾਂ ਕਹੀਏ ਵੀ ਇੱਕ ਪ੍ਰਦਰਸ਼ਨ ਜਿਹੜਾ ਹੈਗਾ, ਖਾਸ ਤੌਰ ਤੇ ਮਿਨੀਸੋਟਾ ਦੇ ਵਿੱਚ ਪ੍ਰਦਰਸ਼ਨ ਜਿਹੜਾ ਆਈਸ ਦੇ ਖਿਲਾਫ ਹੋ ਰਿਹਾ, ਉਹ ਬਹੁਤ ਤੇਜ਼ ਹੋ ਗਿਆ। ਹੋਇਆ ਕੀ ਹੈ ਵੀ 37 ਸਾਲ ਦਾ ਐਲੈਕਸ ਪ੍ਰੇਟੀ ਨਾਂ ਦਾ ਇੱਕ ਨੌਜਵਾਨ ਸੀ ਜੋ ਕਿ ਹਸਪਤਾਲ ਦੇ ਵਿੱਚ ਨਰਸ ਸੀ। ਸੋ ਉਹਨੂੰ ਆਈਸ ਏਜੰਟਾਂ ਵੱਲੋਂ ਤਾੜ-ਤਾੜ ਕਰਕੇ 6-7 ਗੋਲੀਆਂ ਮਾਰੀਆਂ ਗਈਆਂ ਤੇ ਉਹਦੀ ਮੌਤ ਹੋ ਜਾਂਦੀ ਹੈ। ਸੋ ਉਸ ਤੋਂ ਬਾਅਦ ਮਾਹੌਲ ਜਿਹੜਾ ਹੈਗਾ ਹੋਰ ਗਰਮ ਹੋ ਜਾਂਦਾ ਭਈ ਭਾਈ ਤੁਸੀਂ ਇੱਕ ਹਜੇ 20 ਦਿਨ ਪਹਿਲਾਂ ਇੱਕ ਬੀਬੀ ਦਾ ਕਤਲ ਕੀਤਾ ਤੇ ਇਹ ਹੁਣ ਐਲੈਕਸ ਪ੍ਰੈਟੀ ਜਿਹੜਾ ਕਿ ਯੂਐਸ ਸਿਟੀਜ਼ਨ ਸੀਗਾ, ਸੋ ਉਹਨੂੰ ਤੁਸੀਂ ਮਾਰ ਦਿੱਤਾ, ਇਹ ਕਰੀ ਕੀ ਜਾਂਦੇ ਹੋ, ਕੀ ਇੱਥੇ ਦੇ ਹਾਲਾਤ ਬਣ ਚੁੱਕੇ ਆ। ਸੋ ਹੁਣ ਪ੍ਰਦਰਸ਼ਨ ਜਿਹੜਾ ਆਈਸ ਦੇ ਖਿਲਾਫ ਬਹੁਤ ਤੇਜ਼ ਹੋ ਚੁੱਕਿਆ। ਮਿਨੀਸੋਟਾ ਦਾ ਜਿਹੜਾ ਗਵਰਨਰ ਹੈ ਉਹਦੇ ਵੱਲੋਂ ਵੀ ਕਿਹਾ ਗਿਆ ਵੀ ਡੋਨਲਡ ਟਰੰਪ ਆਪਣੀ ਆਈਸ ਨੂੰ ਇੱਥੋਂ ਵਾਪਸ ਲੈ ਕੇ ਜਾ। ਤੇ ਸ਼ਹਿਰ ਦਾ ਮੇਅਰ, ਮਿਨੀਪੋਲਿਸ ਦਾ ਜਿਹੜਾ ਮੇਅਰ ਹੈਗਾ, ਉਹਨੇ ਤਾਂ ਪਿਛਲੇ ਆਪਣੇ ਇੱਕ ਸਟੇਟਮੈਂਟ ਦੇ ਵਿੱਚ ਇੱਕ ਗਾਲ ਕੱਢ ਕੇ ਜਿਹੜਾ ਹੈਗਾ ਡੋਨਲਡ ਟਰੰਪ ਨੂੰ ਕਿਹਾ ਸੀ ਵੀ ਆਪਣਾ ਇਹ ਸਾਰਾ ਜਿਹੜਾ ਇੱਥੋਂ ਲੈ ਕੇ ਜਾ, ਸਾਨੂੰ ਤੇਰੀ ਲੋੜ ਨਹੀਂ ਹੈ, ਆਈਸ ਦੀ ਲੋੜ ਨਹੀਂ ਹੈ, ਸਾਡੇ ਲੋਕਾਂ ਨੂੰ ਜਿਉਣ ਦਿਓ। ਸੋ ਇਸ ਤਰ੍ਹਾਂ ਦਾ ਮਾਹੌਲ ਇਸ ਵੇਲੇ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਬਣਿਆ ਹੋਇਆ। ਤੇ ਇਸ ਨੂੰ ਲੈ ਕੇ ਬਹੁਤ ਸਾਰੀਆਂ ਟਿਕਟੌਕ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ, ਲੋਕ ਆਪਣਾ ਜਿਹੜਾ ਹੈਗਾ ਉਹ ਪ੍ਰਗਟਾਵਾ ਕਰਦੇ ਨੇ ਕਿ ਕਿਵੇਂ ਉਹ ਘੁੱਟ-ਘੁੱਟ ਕੇ ਜੀ ਰਹੇ ਨੇ ਉਸ ਸਟੇਟ ਦੇ ਵਿੱਚ, ਮਿਨੀਸੋਟਾ ਦੇ ਵਿੱਚ ਜਾਂ ਹੋਰ ਜਿਹੜੀਆਂ ਸਟੇਟਾਂ ਦੇ ਵਿੱਚ। ਇੱਕ ਹਾਸੇ ਵਾਲੀ ਵੀਡੀਓ ਜਾਂ ਕਹਿ ਲਈਏ ਜੋਕ ਵਾਲੀ ਵੀਡੀਓ ਬਣਾਉਂਦਿਆਂ ਹੋਇਆ ਇੱਕ ਬੰਦੇ ਨੇ ਕੀ ਕੀਤਾ ਵੀ ਆਪਣਾ ਅਮਰੀਕਨ ਪਾਸਪੋਰਟ ਆਪਣੇ ਮੱਥੇ ਦੇ ਉੱਤੇ ਇੱਕ ਟੇਪ ਦੇ ਨਾਲ ਬੰਨ੍ਹ ਲਿਆ ਤੇ ਉਹ ਕਹਿੰਦਾ ਵੀ ਹੁਣ ਮੈਨੂੰ ਕੋਈ ਨਹੀਂ ਪੁੱਛੇਗਾ, ਜੇ ਪੁੱਛੇਗਾ ਉਹਨਾਂ ਨੂੰ ਪਤਾ ਲੱਗ ਜੂਗਾ ਦੂਰੋਂ ਵੀ ਮੈਂ US citizen ਹੈਗਾ। ਕਹਿੰਦਾ ਸਾਨੂੰ ਪਾਸਪੋਰਟ ਆਪਣੇ ਮੱਥਿਆਂ ਦੇ ਨਾਲ ਬੰਨ੍ਹ ਕੇ ਘੁੰਮਣਾ ਪੈਣਾ, ਸਿਰ ਦੇ ਨਾਲ ਬੰਨ੍ਹ ਕੇ ਘੁੰਮਣਾ ਪੈਣਾ। ਸੋ ਲੋਕ ਇਹਦੇ ਉੱਤੇ ਮਜ਼ਾਕ ਵੀ ਕਰ ਰਹੇ ਨੇ, ਪਰ ਇਹ ਵਾਕਈ ਇੱਕ ਸੀਰੀਅਸ ਇਸ਼ੂ ਹੈਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਮਤਲਬ ਇਹ ਉਹ ਹਾਲਾਤ ਇਸ ਤਰ੍ਹਾਂ ਦੇ ਲੱਗ ਰਹੇ ਆ ਜਿਵੇਂ ਕਿਸੇ ਵੇਲੇ ਪੰਜਾਬ ਦੇ ਵਿੱਚ KPS Gill ਵੱਲੋਂ ਆਪਣੀ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਸੀ ਵੀ ਜਿਹਨੂੰ ਮਰਜ਼ੀ ਚੁੱਕੋ, ਜਿਹਨੂੰ ਮਰਜ਼ੀ ਪੁੱਛ ਲਓ, ਕੋਈ ਨਿਆਣਾ ਹੈ, ਕੋਈ ਵੱਡਾ ਸਿਆਣਾ, ਉਹ ਉਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਆ ਉਹ ਬਣੇ ਹੋਏ ਨਜ਼ਰ ਆ ਰਹੇ ਨੇ ਤੇ ਜਿਹਦੇ ਤੋਂ ਲੋਕ ਕਾਫੀ ਪਰੇਸ਼ਾਨ ਨੇ। ਹੁਣ ਡੋਨਲਡ ਟਰੰਪ ਹੋਰਾਂ ਦਾ ਜਾਂ ਜੇਡੀ ਵੈਂਸ, ਉਹਨਾਂ ਦਾ ਸਾਰਾ ਜਿਹੜਾ ਹੈਗਾ ਆਪਣੇ ਕਹੀਏ ਮਿਨਿਸਟਰੀ ਹੈਗੀ ਆ, ਉਹਨਾਂ ਦਾ ਇਹ ਮੰਨਣਾ ਕਿ ਅਸੀਂ ਦੇਸ਼ ਨੂੰ ਜਿਹੜਾ ਦੁਬਾਰਾ ਗ੍ਰੇਟ ਬਣਾਉਣਾ ਹੈ, ਮੇਕ ਅਮਰੀਕਾ ਗ੍ਰੇਟ ਦਾ ਨਾਰਾ ਉਹ ਦੇ ਰਹੇ ਨੇ। ਸੋ ਹੁਣ ਦੇਖਾਂਗੇ ਆਊਟਪੁੱਟ ਕੀ ਨਿਕਲਦੀ ਹੈ। ਵੈਸੇ ਤਾਂ ਇੱਕ ਇਲੀਗਲ ਹੋਣਾ ਜਿਹੜਾ ਹੈਗਾ ਉਹ ਸਹੀ ਨਹੀਂ ਹੁੰਦਾ, ਕਿਸੇ ਮੁਲਕ ਦੇ ਵਿੱਚ ਵੀ ਤੁਸੀਂ ਇਲੀਗਲ ਰਹਿ ਰਹੇ ਹੋ ਉਹ ਸਹੀ ਨਹੀਂ ਹੈ, ਪਰ ਇਹ ਵੀ ਦੇਖੋ ਵੀ ਬਹੁਤ ਦੁਨੀਆ ਜਿਹੜੀ ਹੈਗੀ ਹੈ ਉਹ ਇਲੀਗਲ ਤੌਰ ਦੇ ਉੱਤੇ ਇਹਨਾਂ ਮੁਲਕਾਂ ਦੇ ਵਿੱਚ ਆਈ ਤੇ ਆ ਕੇ ਉਹ ਰਹਿਣ ਲੱਗ ਪਏ, ਕਿਉਂਕਿ ਉਹਨਾਂ ਨੂੰ ਉਹਨਾਂ ਦੀਆਂ ਦੇਸ਼ਾਂ ਦੇ ਵਿੱਚ ਜਾਨ ਦਾ ਖਤਰਾ ਸੀ, ਸੋ ਉਹ ਆ ਗਏ, ਹਨਾ। ਉਹਨਾਂ ਦੇ ਵਿੱਚ ਉਹ ਵੀ ਬਹੁਤ ਵੱਡੀ ਤਾਦਾਦ ਹੈਗੀ ਆ ਜਿਹੜੇ ਫੇਕ ਮਤਲਬ ਕਿ ਬਣਾ ਕੇ ਆਪਣਾ ਕੇਸ ਕਿ ਸਾਨੂੰ ਜੀ ਖਤਰਾ ਹੈਗਾ, ਉਹ ਜਾ ਕੇ ਅਮਰੀਕਾ ਦੇ ਵਿੱਚ ਸ਼ਰਨ ਲੈ ਰਹੇ ਸੀ। ਸੋ ਮੈਂ ਤੁਹਾਨੂੰ ਇਹ ਵੀ ਨਾਲ ਨਾਲ ਦੱਸਦਾ ਜਾਵਾਂ ਕਿ ਦੁਨੀਆ ਦੇ ਵਿੱਚੋਂ ਇਕਲੌਤਾ ਐਸਾ ਮੁਲਕ ਸੀ ਅਮਰੀਕਾ ਜਿਹਦੇ ਵਿੱਚ ਕਮਾਈ ਵੀ ਖੂਬ ਹੁੰਦੀ ਹੈ ਤੇ ਜਿਹਦਾ ਪੂਰੀ ਦੁਨੀਆ ਦੇ ਵਿੱਚੋਂ ਇਲੀਗਲ ਲੋਕਾਂ ਦਾ ਜਾਣ ਦਾ ਰੁਝਾਨ ਵੀ ਇੱਥੇ ਹੀ ਸੀ, ਕਿਉਂਕਿ ਅਮਰੀਕਾ 2-3 ਸਾਲ ਜਾਂ 4 ਸਾਲ ਜਾਂ 5 ਸਾਲ ਦੇ ਵਿੱਚ ਬੰਦੇ ਨੂੰ ਪੱਕਾ ਕਰ ਦਿੰਦਾ ਸੀ ਜੇ ਉਹ ਅਜ਼ਾਇਲਮ ਦਾ ਕੇਸ ਲਾਉਂਦਾ ਸੀਗਾ। ਸੋ ਬਾਕੀ ਮੁਲਕਾਂ ਦੇ ਵਿੱਚ ਅਜ਼ਾਇਲਮ ਬਹੁਤ ਘੱਟ ਪਾਸ ਹੁੰਦੀ ਹੈ, ਪਰ ਅਮਰੀਕਾ ਦੇ ਵਿੱਚ 80-90% ਜਿਹੜੇ ਅਜ਼ਾਇਲਮ ਵਾਲੇ ਆ ਉਹ ਸਾਰੇ ਹੀ ਪੇਪਰ ਲੈ ਜਾਂਦੇ ਸੀ। ਪਰ ਹੁਣ ਉਹ ਬਿਲਕੁਲ ਮਾਹੌਲ ਬਦਲ ਚੁੱਕਿਆ। ਅਮਰੀਕਾ ਦੇ ਵਿੱਚ ਹੁਣ ਜਿਹੜੇ ਕੇਸ ਲੱਗਣਗੇ ਅੱਗੋਂ ਉਹ ਟਾਵੇਂ ਟਾਵੇਂ ਹੋਣਗੇ, ਜੱਜ ਬਹੁਤ ਜਿਹੜਾ ਹੈਗਾ ਉਹਦੀ ਘੋਖ ਕਰਨਗੇ, ਪੜਤਾਲ ਕਰਨਗੇ ਚੰਗੇ ਤਰੀਕਿਆਂ ਦੇ ਨਾਲ, ਤੇ ਮਤਲਬ ਕਿ 50-50 ਰਹਿ ਜਾਊਗਾ ਮੇਰੇ ਹਿਸਾਬ ਦੇ ਨਾਲ ਵੀ ਪਾਸ ਹੋਣਾ ਜਾਂ ਨਹੀਂ ਹੋਣਾ। ਪਹਿਲੀ ਗੱਲ ਤਾਂ ਇਹ ਹੈ ਵੀ ਹੁਣ ਇਲੀਗਲ ਲੋਕ ਜਿਹੜੇ ਨੇ ਅਮਰੀਕਾ 'ਚ ਵੜਨ ਤੋਂ ਹੀ ਘਬਰਾ ਰਹੇ ਨੇ। ਪੰਜਾਬ ਤੋਂ ਵੀ ਐਸੀਆਂ ਖਬਰਾਂ ਆਈਆਂ ਵੀ ਜਿੱਥੇ ਨੌਜਵਾਨ ਜਿਹੜੇ ਨੇ ਉਹ ਮੈਕਸੀਕੋ ਤੱਕ ਪਹੁੰਚ ਚੁੱਕੇ ਸੀ, ਜਿਵੇਂ ਏਜੰਟ ਭੇਜਦੇ ਆ ਨਾ ਮੈਕਸੀਕੋ ਰਾਹੀਂ ਕੰਧ ਟੱਪ ਕੇ ਮੁੜ ਕੇ ਅਮਰੀਕਾ ਦੇ ਵਿੱਚ। ਸੋ ਇਹ ਵੀ ਖਬਰਾਂ ਆਈਆਂ ਵੀ ਏਜੰਟਾਂ ਨੇ ਕਿਹਾ ਕਿ ਭਾਈ ਵਾਪਸ ਆ ਜਾਓ, ਇਸ ਵੇਲੇ ਮਾਹੌਲ ਨਹੀਂ ਹੈਗਾ ਜਾਣ ਦਾ। ਮੈਕਸੀਕੋ ਤੋਂ ਬੰਦੇ ਵਾਪਸ ਸੱਦ ਲਏ ਗਏ ਤੇ ਜਿਹੜੇ ਕਿਤੇ ਐਂਟਰ ਹੋ ਗਏ ਉਹਨਾਂ ਨੂੰ ਅੰਦਰ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੁੰਦੀ ਹੈ ਉਹਨਾਂ ਨੇ ਚੁੱਕ ਲਿਆ ਤੇ ਫਿਰ ਉਹਨਾਂ ਨੂੰ ਡਿਪੋਰਟ ਤੱਕ ਕਰ ਦਿੱਤਾ ਗਿਆ।
ਸੋ ਇਸ ਵੇਲੇ ਆਪਾਂ ਇਹ ਕਹੀਏ ਵੀ ਇਲੀਗਲ ਇਮੀਗ੍ਰੈਂਟਸ ਵਾਸਤੇ ਅਮਰੀਕਾ ਨੇ ਬਿਲਕੁਲ ਆਪਣੇ ਦਰਵਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ। ਤੇ ਹੁਣ ਉੱਥੇ ਆਪਾਂ ਇਹ ਵੀ ਬੇਨਤੀ ਕਰਦੇ ਹਾਂ ਆਪਣੇ ਨੌਜਵਾਨਾਂ ਨੂੰ ਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਵੀ ਤੁਸੀਂ ਕੋਸ਼ਿਸ਼ ਵੀ ਨਾ ਕਰਿਓ, ਕੱਲ ਨੂੰ ਤੁਹਾਡਾ ਪੈਸਾ ਖਰਾਬ ਹੁੰਦਾ, ਤੁਹਾਡੀ ਜਾਨ ਤੱਕ ਦੀ ਬਣ ਸਕਦੀ ਹੈ, ਤੁਹਾਨੂੰ ਜੇਲ੍ਹਾਂ ਵੀ ਹੋ ਸਕਦੀਆਂ ਨੇ, ਤੁਹਾਨੂੰ ਡਿਪੋਰਟੇਸ਼ਨ ਵੀ ਹੋ ਸਕਦੀ ਹੈ। ਸੋ ਫਿਲਹਾਲ ਜਿਹੜਾ ਮਾਹੌਲ ਬਣਿਆ ਹੋਇਆ ਹੈ ਅਮਰੀਕਾ ਦੇ ਵਿੱਚ ਤੇ ਉਧਰ ਦਾ ਰੁਝਾਨ ਤੁਸੀਂ ਘਟਾ ਕੇ ਕਿਸੇ ਹੋਰ ਮੁਲਕ ਵਾਲੇ ਪਾਸੇ ਨੂੰ ਵੇਖ ਲਓ ਜਿੱਥੇ ਤੁਹਾਡਾ ਚੰਗਾ ਭਵਿੱਖ ਬਣ ਸਕਦਾ ਹੋਵੇ। ਜੀ।
ਹਾਂਜੀ ਬਿਲਕੁਲ ਤੁਸੀਂ ਜੀ, ਜਿੱਦਾਂ ਕਿ ਆਪਾਂ ਪਿੱਛੇ ਇੰਟਰਵਿਊ ਕੀਤੀ ਜਿਸ ਵਿੱਚ ਆਪਾਂ ਦੱਸਿਆ ਸੀ ਕਿ ਯੂਕੇ ਦੇ ਵਿੱਚ ਫਿਰ ਆਸਟ੍ਰੇਲੀਆ ਦੇ ਵਿੱਚ ਜਿਸ ਤਰੀਕੇ ਨਾਲ ਪ੍ਰੋਟੈਸਟ ਹੋ ਰਹੇ ਨੇ, ਲੋਕ ਘਰੋਂ ਤੋਂ ਬਾਹਰ ਨਾ ਨਿਕਲਣ, ਜਿਨ੍ਹਾਂ ਦੇ ਨਾਲ ਪ੍ਰੋਟੈਸਟ ਹੋ ਰਹੇ ਨੇ। ਪਰ ਅਮਰੀਕਾ ਵਿੱਚ ਹੁਣ ਕਹਿ ਲਓ ਗੱਲ ਤਾਂ ਉੱਥੋਂ ਅੱਗੇ ਵੱਧ ਗਈ, ਉਹਨਾਂ ਵਿੱਚ ਹੁਣ ਉਹਨਾਂ ਦੇ ਆਪ ਦੇ ਦੇਸ਼ ਦੇ ਨਾਗਰਿਕ ਹੀ ਹੁਣ ਉਹ ਖੁਦ ਸ਼ਿਕਾਰ ਹੋ ਰਹੇ ਨੇ, ਖੁਦ ਗੋਲੀਆਂ ਖਾ ਰਹੇ ਨੇ ਖੁਦ ਅਮਰੀਕਾ ਦੇ ਹੀ ਅਫਸਰਾਂ ਦੇ ਵੱਲੋਂ। ਤੇ ਅਜਿਹਾ ਕਹਿ ਲਓ ਕਿ ਹੁਣ ਇੱਕ ਰਵੱਈਆ ਬਣ ਗਿਆ ਇਹਨਾਂ ਦੇਸ਼ਾਂ ਦੇ ਵਿੱਚ ਵੀ ਕਿ ਕਿਸ ਤਰੀਕੇ ਨਾਲ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ ਇਹ ਜੋ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਆਪਣੇ ਦੇਸ਼ ਵਿੱਚ ਬਾਹਰ ਕੱਢਣ ਦੇ ਲਈ ਜਿਸ ਤਰੀਕੇ ਦੀਆਂ ਸਫਾਈਆਂ ਚੱਲਦੀਆਂ ਪਈਆਂ ਨੇ। ਤੇ ਥੋੜਾ ਤੁਹਾਨੂੰ ਸਾਡੇ ਨਾਲ ਜੁੜਨ ਦੇ ਲਈ ਆਪਣੇ ਜਿਹੇ ਦਰਸ਼ਕਾਂ ਦਾ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।